ਹਾਂਜੀ, ਭਾਰਤ ਦੀ ਲੋਕ ਸਭਾ ਵਾਸਤੇ ਇਲੈਕਸ਼ਨ ਹੋ ਰਹੇ ਨੇ। ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਜੋ ਇਸ ਦੇਸ਼ ਦੇ ਲੋਕਤੰਤਰ ਨੂੰ ਚਲਾਇਆ ਕਰਦੀ ਹੈ, ਉਹ ਬਣਨ ਜਾ ਰਹੀ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਨੇ ਵੱਖ-ਵੱਖ ਪ੍ਰਦੇਸ਼ਾਂ ਤੋਂ ਆਪਣੇ ਕੈਂਡੀਡੇਟ ਦਿੱਤੇ ਨੇ, ਉੱਥੇ ਪੰਜਾਬ ਦੇ ਵਿੱਚ ਜਿੱਥੇ ਰਾਜਨੀਤਿਕ ਪਾਰਟੀਆਂ ਦੇ ਆਗੂ ਆਪਣੀ ਜਾਂ ਆਪਣੀਆਂ ਪਾਰਟੀਆਂ ਦੇ ਉਮੀਦਵਾਰ ਉਤਾਰੇ ਨੇ, ਉੱਥੇ ਕੁਝ ਲੋਕ ਹਿਤੈਸ਼ੀ, ਲੋਕਾਂ ਦਾ ਪੱਖ ਰੱਖਣ ਵਾਲੇ ਨੁਮਾਇੰਦੇ ਜਾਂ ਕੁਝ ਵਿਅਕਤੀਆਂ ਨੇ ਆਪਣੇ ਅਲਾਇੰਸ ਵੀ ਕੀਤੇ ਆ, ਉਹ ਵੀ ਸਮਾਜ ਦੇ ਵਿੱਚ ਉਤਰੇ ਨੇ। ਉਸੇ ਲੜੀ ਦੇ ਤਹਿਤ ਸਰਦਾਰ ਅਵਤਾਰ ਸਿੰਘ ਜੀ ਸਹੋਤਾ ਸਾਹਿਬ, ਜੋ ਲੰਬੇ ਸਮੇਂ ਤੋਂ ਮੁਲਾਜ਼ਮਾਂ, ਕਿਰਤੀਆਂ ਤੇ ਆਰਥਿਕ ਤੌਰ ਤੇ ਪਛੜੇ ਲੋਕਾਂ ਦੀ ਅਗਵਾਈ ਕਰ ਰਹੇ ਨੇ, ਉਹ ਵੀ ਅੱਜ ਫਰੀਦਕੋਟ ਰਾਖਵਾਂ ਜੋ ਸੀਟ ਹੈ, ਉਸ ਤੋਂ ਆਪਣੀ ਅੱਜ ਕਾਗਜ਼ ਨਾਮਜ਼ਦਗੀ ਜਿਹੜੀ ਹੈਗੀ ਆ, ਉਹ ਦਾਖਲ ਕਰਨ ਵਾਸਤੇ ਜਾ ਰਹੇ ਨੇ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਅਵਤਾਰ ਸਿੰਘ ਜੀ ਸਹੋਤਾ ਸਾਹਿਬ। ਹਾਂਜੀ ਸਹੋਤਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਹੋਤਾ ਸਾਹਿਬ, ਕਿਵੇਂ ਵੇਖਦੇ ਆ ਜਿਹੜੀ ਰਾਜਨੀਤਿਕ ਸਥਿਤੀ ਹੈ?
ਦੇਖੋ ਜੀ, 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਔਰ ਆਜ਼ਾਦੀ ਤੋਂ ਬਾਅਦ ਅਸੀਂ ਸਾਰੇ ਲੋਕਾਂ ਨੇ, ਸਾਡੇ ਪੁਰਖਿਆਂ ਨੇ ਬਹੁਤ ਸਾਰੀਆਂ, ਬਹੁਤ ਵਾਰੀ ਵੋਟਾਂ ਪਾਈਆਂ ਪਾਰਲੀਮੈਂਟ ਦੀਆਂ, ਵਿਧਾਨ ਸਭਾਵਾਂ ਦੀਆਂ। ਪਰ ਜਿੱਥੇ ਸਾਡਾ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰਾਂ, ਇਹ ਇੱਕ ਰਾਖਵਾਂ ਹਲਕਾ ਹੈ ਔਰ ਇਸ ਰਾਖਵੇਂ ਹਲਕੇ 'ਚ ਪਿਛਲੇ 25-30 ਸਾਲ ਤੋਂ ਜਿੰਨੇ ਵੀ ਕੈਂਡੀਡੇਟ ਆਏ ਆ, ਬਾਹਰੋਂ ਆਏ ਆ। ਕੱਲਾ ਪ੍ਰੋਫੈਸਰ ਸਾਧੂ ਸਿੰਘ ਇੱਥੇ ਲੋਕਲ ਫਰੀਦਕੋਟ ਤੋਂ ਆਇਆ ਸੀ। ਬਾਕੀ ਬੀਬੀ ਗੁਲਸ਼ਨ ਕਹਿ ਦਈਏ ਜਾਂ ਸਦੀਕ ਸਾਹਿਬ ਕਹਿ ਦਈਏ ਜਾਂ ਜਿੰਨੇ ਵੀ ਕੈਂਡੀਡੇਟ ਅੱਜ ਵੀ ਜਿਹੜੇ ਪਾਰਟੀਆਂ ਨੇ ਉਤਾਰੇ ਆ, ਇਹ ਬਾਹਰਲੇ ਉਮੀਦਵਾਰ ਹੈ। ਔਰ ਸਾਡਾ ਹਲਕਾ ਲੋਕ ਸਭਾ ਫਰੀਦਕੋਟ ਇੰਨਾ ਪਛੜਿਆ ਹੋਇਆ ਹੈ, ਜਦ ਕਿ ਇਹ ਸਾਡਾ ਲੋਕ ਸਭਾ ਹਲਕਾ ਸਿਆਸਤ ਦਾ ਇੱਕ ਧੁਰਾ ਹੈ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਫਰੀਦਕੋਟ ਦੇ ਵਿੱਚ ਸਿਆਸਤ ਆ ਜਿਹੜੀ, ਪੁਰਾਣਾ ਫਰੀਦਕੋਟ ਜ਼ਿਲ੍ਹੇ ਨੇ ਮੁੱਖ ਮੰਤਰੀ ਪੈਦਾ ਕੀਤੇ ਆ, ਰਾਸ਼ਟਰਪਤੀ ਪੈਦਾ ਕੀਤੇ ਆ ਔਰ ਕਿੱਡਾ ਵੱਡਾ ਇੱਥੋਂ ਦਾ ਰਾਜਸੀ ਸਾਡਾ ਗ੍ਰਾਫ ਹੈ। ਔਰ ਅੱਜ ਇਹ ਰਿਜ਼ਰਵ ਹੋਣ ਕਰਕੇ ਚੰਡੀਗੜ੍ਹ ਤੋਂ, ਪਟਿਆਲੇ ਤੋਂ, ਜਲੰਧਰ ਤੋਂ, ਕੋਈ ਕਿਤੋਂ, ਕੋਈ ਕਿਤੋਂ ਬਾਹਰੋਂ ਆ ਕੇ ਉਮੀਦਵਾਰ ਇੱਥੇ ਪਾਰਟੀਆਂ ਵੱਲੋਂ ਉਤਾਰੇ ਜਾ ਰਹੇ ਹੈ। ਸੋ ਇਸ ਕਰਕੇ ਮੈਂ ਫੈਸਲਾ ਕੀਤਾ ਕਿ ਘੱਟੋ ਘੱਟ ਸਾਡੇ ਲੋਕ ਸਭਾ ਹਲਕੇ ਦਾ ਸਥਾਨਕ ਉਮੀਦਵਾਰ ਤਾਂ ਕੋਈ ਹੋਵੇ।
ਇਸ ਲਈ ਮੈਂ ਅੱਜ ਜਿਹੜਾ ਹੈਗਾ ਰਿਟਰਨਿੰਗ ਅਫਸਰ ਫਰੀਦਕੋਟ ਨੂੰ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾਗਜ਼ ਦਾਖਲ ਕਰਨ ਲੱਗਾ। ਸਾਡਾ ਲੋਕ ਸਭਾ ਹਲਕਾ ਪਿਛਲੇ ਲੰਮੇ ਸਮੇਂ ਤੋਂ ਇੰਨਾ ਪਛਾੜਿਆ ਹੋਇਆ ਕਿ ਜਿਸ ਤਰ੍ਹਾਂ ਕਿਸੇ ਸ਼ਹਿਰ ਦੀ ਕੋਈ ਗਰੀਬ ਬਸਤੀ ਹੋਵੇ ਜਾਂ ਪਿੰਡ ਦੀ ਕੋਈ ਗਰੀਬ ਬਸਤੀ ਹੋਵੇ ਔਰ ਉੱਥੇ ਕੋਈ ਆਮ ਨਾ ਤਾਂ ਨੇਤਾ ਜਾਂਦਾ, ਨਾ ਕੋਈ ਆਮ ਮੁਲਾਜ਼ਮ ਜਾਂਦਾ, ਨਾ ਕੋਈ ਜ਼ਿੰਮੇਵਾਰ ਬੰਦਾ ਜਾਂਦਾ। ਇਹ ਸਾਡੇ ਰਾਖਵੇਂ ਹਲਕੇ ਨੂੰ ਇਹ ਸਾਰੀਆਂ ਰਾਜਸੀ ਪਾਰਟੀਆਂ ਨੇ ਇਸ ਤਰ੍ਹਾਂ ਸਮਝਿਆ ਹੋਇਆ।
ਇਹ ਤੁਹਾਡੀ ਬਹੁਤ ਵਧੀਆ ਗੱਲ ਹੈ, ਪਰ 1977 ਦੇ ਵਿੱਚ ਇਹ ਜਿਹੜਾ ਹੈਗਾ ਜ਼ਿਲ੍ਹਾ ਬਣਿਆ। ਸਭ ਤੋਂ ਪਹਿਲੀ ਜਿਹੜੀ ਸੀਟ ਹੈ ਇੱਥੋਂ ਅਕਾਲੀ ਦਲ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਹੈਗੀ ਹੈ ਲੜੀ। ਜੇ ਪ੍ਰਕਾਸ਼ ਸਿੰਘ ਬਾਦਲ ਨੇ ਲੜੀ ਹੈ, ਸੁਖਬੀਰ ਵੀ ਇੱਥੋਂ ਜਿੱਤਿਆ, ਫਿਰ ਇੱਥੋਂ ਕਾਂਗਰਸ ਦੇ ਉੱਤੋਂ ਜਗਮੀਤ ਸਿੰਘ ਬਰਾੜ ਵੀ। ਜੇ ਵੱਡੇ ਵੱਡੇ ਬੰਦੇ ਇਹ ਜਿੱਤੇ, ਫਿਰ ਪਛੜਿਆ ਕਿਉਂ ਆ?
ਹਰ ਗੱਲ ਇਹ ਹੈ ਕਿ ਇਹ ਪਛੜਾਪਣ ਸਾਡੇ ਜਿਹੜਾ ਜਦੋਂ ਇਹ ਜਨਰਲ ਸੀ ਨਾ, ਜਦੋਂ ਜਨਰਲ ਹਲਕਾ ਸੀਗਾ ਲੋਕ ਸਭਾ ਫਰੀਦਕੋਟ, ਉਦੋਂ ਪਰਿਸਥਿਤੀਆਂ ਹੋਰ ਸੀ। ਅੱਜ 30 ਸਾਲ ਤੋਂ ਜਿਹੜਾ ਜਦੋਂ ਦਾ ਰਿਜ਼ਰਵ ਹਲਕਾ ਹੋਇਆ, ਤੁਸੀਂ ਮੋਹਾਲੀ ਆਪਣਾ ਬਠਿੰਡਾ ਵੇਖ ਲਓ, ਮੋਹਾਲੀ ਵਰਗਾ ਬਣਾਇਆ ਪਿਆ, ਉੱਥੇ ਹਰਸਿਮਰਤ ਕੌਰ ਜਿੱਤਦੀ ਹੈ। ਜ਼ਿਲ੍ਹਾ ਲੁਧਿਆਣਾ, ਜਲੰਧਰ, ਜਾਂ ਜੇ ਸਾਡੇ ਰਿਜ਼ਰਵ ਹਲਕੇ ਵੇਖੋ, ਆਪਣਾ ਹੁਸ਼ਿਆਰਪੁਰ, ਜਲੰਧਰ, ਫਤਿਹਗੜ੍ਹ ਸਾਹਿਬ, ਬੜੇ ਐਡਵਾਂਸ ਉੱਥੋਂ ਦੀ ਜਿਹੜੀ ਆ ਪਰਿਸਥਿਤੀਆਂ। ਔਰ ਸਾਡਾ ਜਿਹੜਾ ਸਾਡੇ 'ਚ ਜਿਹੜੀ ਜ਼ਿਆਦਾ ਪਾਪੂਲੇਸ਼ਨ ਪੇਂਡੂ ਹੈ ਔਰ ਪੇਂਡੂ ਹੈ ਤੇ ਸ਼ਡਿਊਲਡ ਕਾਸਟ ਆਬਾਦੀ ਵੱਧ ਹੈ। ਇਸ ਕਰਕੇ ਸਾਡੇ ਜਿਹੜੇ ਜ਼ਿਲ੍ਹੇ ਨੂੰ ਹਮੇਸ਼ਾ ਹੀ ਆਹ ਜਿਹੜੇ ਸਾਡੇ ਹੁਣ ਜਿਹੜੇ ਐਸਸੀ ਐਮਐਲਏ ਜਾਂ ਐਮਪੀ ਬਣ ਰਹੇ ਹੈ, ਬਣੇ ਐ ਤੋਂ ਪਹਿਲਾਂ ਉਹਨਾਂ ਲੋਕਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਜਾਂ ਤਾਂ ਇਹਨਾਂ ਨੂੰ ਮੱਤ ਨਹੀਂ ਹੈ ਕਿ ਅਸੀਂ ਕਿਸ ਕਿਸਮ ਦਾ ਸਾਡੇ ਆਮ ਲੋਕਾਂ ਦੀਆਂ ਜਿਹੜੀਆਂ ਲੋੜਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਕਿਹੜੀਆਂ ਗੱਲਾਂ ਸਰਕਾਰ ਕੋਲੇ ਰੱਖਣੀਆਂ। ਤੁਸੀਂ ਦੇਖੋ ਕਿ ਇਹਨਾਂ ਨੂੰ ਪਹਿਲੀ ਗੱਲ ਤਾਂ ਜਿਹੜੇ ਰਿਜ਼ਰਵ ਸੀਟਾਂ ਤੇ ਜਿਹੜੇ ਕੈਂਡੀਡੇਟ ਉਤਾਰੇ ਜਾਂਦੇ ਆ, ਉਹ ਰਾਜਸੀ ਪਾਰਟੀਆਂ ਦੇ ਇੰਨੇ ਗੁਲਾਮ ਹੈ। ਅੱਜ ਵੀ ਦੇਖੋ ਕਿ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਸਮਾਂ ਹੋ ਗਿਆ, ਸਾਡੇ ਲੋਕ, ਸਾਡੇ ਲੀਡਰ, ਸਾਡੇ ਵਰਕਰ ਇੰਨੇ ਗੁਲਾਮ ਆ ਉਹਨਾਂ ਦੇ। ਮੈਂ ਝਾੜੂ ਵਾਲਿਆਂ ਦੀ ਗੱਲ ਕਰਦਾ, 2013 ਚ ਆਮ ਆਦਮੀ ਪਾਰਟੀ ਆਈ ਆ ਔਰ ਸੈਂਕੜੇ ਵਰਕਰ ਸਾਡੇ ਜਿਹੜੇ ਸੀਗੇ ਉਹ ਟਿਕਟਾਂ ਦੀ ਮੰਗ ਕਰਦੇ ਸੀ ਲੋਕ ਸਭਾ ਹਲਕਾ ਫਰੀਦਕੋਟ ਤੋਂ, ਤੇ ਸਾਰਿਆਂ ਨੇ ਲੱਖਾਂ ਰੁਪਈਆ ਲਾ ਕੇ ਘਰੋਂ ਘਰੀ ਬਹਿ ਗਏ ਆ। ਪਰ ਉਹਨਾਂ ਦੀ ਮੈਂ ਕਹਿੰਦਾ ਕਿ ਦੋਸਤੋ, ਅੱਜ ਆਪਦੀ ਜ਼ਮੀਰ ਜਗਾਓ, ਮੈਂ ਤੁਹਾਡੇ ਨਾਲ ਆ, ਤੁਸੀਂ ਮੈਨੂੰ ਆਜ਼ਾਦ ਉਮੀਦਵਾਰ ਦਾ ਤੌਰ ਤੇ ਜਿਤਾਓ। ਇਹ ਝਾੜੂ ਵਾਲਿਆਂ ਨੇ ਬਿਲਕੁਲ ਤੁਹਾਨੂੰ ਨਾ ਕਿਸੇ ਨੂੰ ਟਿਕਟਾਂ ਦੇਣੀਆਂ, ਇਹਨਾਂ ਨੇ ਤਾਂ ਵੱਧ ਤੋਂ ਵੱਧ ਤੁਹਾਨੂੰ ਪੰਚੀ ਸਰਪੰਚੀ ਤੋਂ ਅੱਗੇ ਇਹਨਾਂ ਨੇ ਤੁਹਾਨੂੰ ਨਵਾਜਣਾ ਨਹੀਂ ਹੈ।
ਰਾਖਵਾਂਕਰਨ ਹੋਏ ਨੂੰ ਇਹ ਚੌਥਾ ਇਲੈਕਸ਼ਨ ਹੈ। ਪਹਿਲਾ ਇਲੈਕਸ਼ਨ ਅਕਾਲੀ ਦਲ ਜਿੱਤਿਆ ਇੱਥੋਂ, ਦੂਸਰਾ ਇਲੈਕਸ਼ਨ ਆਪ ਵਾਲੇ ਜਿੱਤੇ ਆ, ਤੀਜਾ ਇਲੈਕਸ਼ਨ ਕਾਂਗਰਸ ਜਿੱਤੀ ਆ, ਚੌਥਾ ਇਲੈਕਸ਼ਨ ਹੈ ਇਹ। ਵਾਰ-ਵਾਰ ਆ ਜਿਹੜੇ ਦੂਸਰੀਆਂ ਪਾਰਟੀਆਂ ਲਗਭਗ ਬਦਲਦੀਆਂ ਰਹੀਆਂ। ਗੁਲਸ਼ਨ ਜਿੱਤੀ ਆ ਅਕਾਲੀ ਦਲ ਤੋਂ, ਆਪ ਤੋਂ ਜਿੱਤੇ ਸਾਧੂ ਸਿੰਘ ਜੀ ਤੇ ਕਾਂਗਰਸ ਤੋਂ ਜਿੱਤੇ ਸੀ ਸਦੀਕ ਜੀ। ਕੀ ਉਹਨਾਂ ਨੇ ਕੋਈ ਇੱਥੇ ਥੋੜੀ ਬਹੁਤੀ ਡਿਵੈਲਪਮੈਂਟ ਵੱਲ ਧਿਆਨ ਦਿੱਤਾ?
ਉਹਨਾਂ ਨੇ ਸਿਰਫ ਇੱਕ ਜਿਹੜਾ ਸੀਗਾ ਬੀਬੀ ਗੁਲਸ਼ਨ ਦਾ ਨਾਂ ਲਿਆ ਤੁਸੀਂ, ਬੀਬੀ ਗੁਲਸ਼ਨ ਵੀ ਬਾਹਰੀ ਉਮੀਦਵਾਰ ਸੀ, ਬਠਿੰਡੇ ਰਹਿੰਦੀ ਸੀ, ਅੱਜ ਕੱਲ੍ਹ ਉਹ ਚੰਡੀਗੜ੍ਹ ਰਹਿੰਦੀ ਹੈ। ਔਰ ਜਿਹੜਾ ਸਾਧੂ ਸਿੰਘ ਸੀ ਇਹ ਫਰੀਦਕੋਟ ਦਾ ਸੀ। ਇਹਨਾਂ ਨੇ ਸਿਰਫ ਇੱਕ ਇੱਕ ਦੋ ਦੋ ਬੈਂਚ ਮਹੱਲਿਆਂ ਦੇ ਵਿੱਚ ਰੱਖਣ ਤੋਂ ਬਿਨਾਂ ਕੋਈ ਕੰਮ ਨਹੀਂ ਕੀਤਾ ਐਮਪੀ ਕੋਟੇ ਚੋਂ।
ਐਮਪੀ ਕੋਟੇ ਚੋਂ।
ਔਰ ਜੇ ਸਦੀਕ ਸਾਹਿਬ ਦੀ ਕਰੀਏ, ਸਦੀਕ ਸਾਹਿਬ ਤਾਂ ਬਹੁਤ ਹੀ ਘੱਟ ਵੜੇ ਆ, ਜੇ ਪਾਰਲੀਮੈਂਟ 'ਚ ਵੀ ਗਏ ਆ, ਇਹ ਹੰਸ ਰਾਏ ਹੰਸ ਤੇ ਸਦੀਕ ਸਾਹਿਬ ਤਾਂ ਸੌਣ ਤੋਂ ਵੱਧ ਇਹਨਾਂ ਦੇ ਕੋਲੇ ਕੰਮ ਨਹੀਂ, ਉੱਥੇ ਜਾ ਕੇ ਆਨੰਦ ਮਾਣਦੇ ਆ, ਸੌਂ ਜਾਂਦੇ, ਏਸੀ ਚੱਲਦੇ ਹੁੰਦੇ ਆ। ਇਹਨਾਂ ਨੇ ਸਾਡੇ ਅਸਲ ਵਿੱਚ ਲੋਕ ਸਭਾ ਹਲਕੇ ਫਰੀਦਕੋਟ ਦੇ ਵਿੱਚ ਪੇਂਡੂ ਆਬਾਦੀ ਹੋਣ ਕਰਕੇ ਸਾਡੇ ਗਰੀਬੀ ਜ਼ਿਆਦੇ ਆ, ਔਰ ਜਿਹੜੀ ਗਰੀਬ ਲੋਕਾਂ ਦੀ ਆਵਾਜ਼ ਇਹਨਾਂ ਨੇ ਕਿਸੇ ਨੇ ਨਹੀਂ ਚੱਕੀ। ਬੀਬੀ ਗੁਲਸ਼ਨ ਨੂੰ ਮੈਂ ਕਈ ਵਾਰੀ ਕਿਹਾ ਉਹਨਾਂ ਵੇਲਿਆਂ 'ਚ ਕਿ ਉਹ ਆ ਕੇ ਸਰਦਾਰ ਮਨਤਾਰ ਸਿੰਘ ਦੀ ਬਰਾੜ ਦੀ ਕੋਠੀ 'ਚ ਬਹਿ ਜਾਂਦੀ ਸੀ, ਔਰ ਜਿਹੜੇ ਸਰਪੰਚ ਉਹਨਾਂ ਤੋਂ ਕੋਈ ਮੰਗ ਕਰਦੇ ਸੀ ਕੋਈ ਐਮਪੀ ਲੈਂਡ ਫੰਡ 'ਚੋਂ ਵੱਧ ਤੋਂ ਵੱਧ ਇੱਕ ਅੱਧੀ ਕੋਈ ਟੈਂਕੀ ਕਿਸੇ ਦੋ ਚਾਰ ਪਿੰਡਾਂ ਨੂੰ ਦਿੱਤੀ ਪਾਣੀ ਵਾਲੀ ਸਾਂਝੇ ਥਾਂ ਵਿੱਚ ਰੱਖਣ ਵਾਸਤੇ, ਹੋਰ ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਸਦੀਕ ਨੇ ਕੋਈ ਵਿਕਾਸ ਨਹੀਂ ਕੀਤਾ। ਆਹ ਜਿਹੜਾ ਆਪਣਾ ਕਰਮਜੀਤ ਅਨਮੋਲ ਆਇਆ, ਇਹ ਤਾਂ ਫਿਲਮਾਂ ਬਣਾਉਂਦਾ ਜੀ, ਜਿਵੇਂ ਸਣੀ ਦਿਓਲ ਤੇ ਬੀਜੇਪੀ ਨੇ ਪੱਤਾ ਖੇਡਿਆ, ਇਵੇਂ ਇਹਦੇ ਤੇ ਪੱਤਾ ਖੇਡਿਆ। ਉਹ ਆਪ ਕਹੀ ਜਾਂਦਾ ਮੈਂ ਭਲਾ ਚੰਦ ਤੇ ਰਵਾਂ, ਲੋਕਾਂ ਨੇ ਮੈਥੋਂ ਕੀ ਲੈਣਾ।
ਇੱਕ ਹੋਰ ਗੱਲ ਵੀ ਜਿਹੜੀ ਆਮ ਜਿਹੜਾ ਕੈਂਡੀਡੇਟ ਬਣਦਾ ਉਹ ਲਗਭਗ 22-23% ਨਾਲ ਜਿਹੜਾ ਕੈਂਡੀਡੇਟ ਬਣ ਜਾਂਦਾ। ਜੇ ਸਰਕਾਰਾਂ ਬਣਦੀਆਂ ਤੇ 25 ਤੇ 26% ਨਾਲ ਜਿਹੜੀ ਸਰਕਾਰ ਬਣ ਜਾਂਦੀ। 42% ਆਬਾਦੀ ਜਿਹੜੀ ਫਰੀਦਕੋਟ ਦੇ ਵਿੱਚ ਐਸਸੀ ਲੋਕਾਂ ਦੀ ਹੈ, ਇਹਨੂੰ ਕਿਹੜੇ ਪੱਖ ਤੋਂ ਦੇਖਦੇ ਹੋ?
ਮੈਂ ਜੀ ਇਹਨਾਂ ਐਸਸੀ ਸਾਡੇ ਵਿਸ਼ੇਸ਼ ਕਰਕੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ ਨੌਜਵਾਨ ਮੁੰਡੇ, ਸਾਡੇ ਮੁਲਾਜ਼ਮ ਹੈ। ਸਾਡੀ ਆਹ ਜਿਹੜੀ ਝਾੜੂ ਵਾਲੀ ਸਰਕਾਰ ਬਣੀ ਹੈ, 1/1/16 ਤੋਂ ਸਾਡੇ ਜਿਹੜੇ ਗ੍ਰੇਡ ਰਿਵੀਜ਼ਨ ਹੋਈ ਆ ਉਹਦੇ ਬਕਾਏ ਨਹੀਂ ਅਜੇ ਤੱਕ ਦਿੱਤੇ ਇਹਨਾਂ ਨੇ। ਕੇਜਰੀਵਾਲ ਨੂੰ ਜਹਾਜ਼ ਤੇ ਹੂਟੇ ਦੇਣ ਤੋਂ ਬਿਨਾਂ ਇਹਨਾਂ ਕੋਲੇ ਕੰਮ ਹੀ ਹੈ ਨਹੀਂ ਕੋਈ, ਕਿਉਂਕਿ ਪੰਜਾਬ ਸਰਕਾਰ ਦਾ ਸਾਰਾ ਬਜਟ ਉੱਧਰ ਲਾਇਆ ਜਾਂਦਾ। ਸਾਡੇ ਨੌਜਵਾਨ ਮੁੰਡੇ ਬੇਰੁਜ਼ਗਾਰ ਹੈ, ਆਮ ਪਰਿਵਾਰਾਂ ਦੇ ਆ ਜਿੰਨੇ ਮੁੰਡੇ ਬੈਠੇ ਆ 10-10 12-12 ਪੜ੍ਹੇ ਆ, ਇਹ ਮੰਡੀਆਂ 'ਚ ਕੰਮ ਕਰਦੇ ਆ, ਝੋਨਾ ਲਾਉਂਦੇ ਆ। ਦੂਜੇ ਪਾਸੇ ਇਹਨਾਂ ਨੂੰ ਨੌਕਰੀ ਕਈ ਚਾਹੀਦੀ ਹੈ, ਕਲਰਕ ਲੱਗ ਜਾਣ, ਕਲਾਸ 4 ਲੱਗ ਜਾਣ, ਸਿਪਾਹੀ ਭਰਤੀ ਹੋ ਜਾਣ। ਆ 7-7 ਫੁੱਟੇ ਮੁੰਡੇ ਤੁਹਾਨੂੰ ਮੈਂ ਵਿਖਾ ਦਿੰਦਾ ਇੱਥੇ। ਔਰ ਇਹ ਪੋਸਟਾਂ ਤੇ ਕੱਢਦੇ ਹੀ ਨਹੀਂ, ਕੱਢਦੇ ਵੱਡੀਆਂ ਪੋਸਟਾਂ। ਉਹਦੇ 'ਚ ਵੀ ਕੀ ਕੀਤਾ ਇਹਨਾਂ ਨੇ, ਹਰਿਆਣੇ 'ਚੋਂ, ਰਾਜਸਥਾਨ 'ਚੋਂ ਤੇ ਆਪਣਾ ਦੂਜਾ ਸੂਬਿਆਂ 'ਚੋਂ ਭਰਤੀ ਕਰੀ ਜਾਂਦੇ ਆ। ਸਾਡੇ ਪੰਜਾਬ ਦੇ ਮੁੰਡਿਆਂ ਨਾਲ ਜਿਹੜੇ ਵਾਅਦੇ ਕੀਤੇ ਸੀ, ਜੇ ਸਾਡੇ ਬੀਐਡ ਟੈਟ ਪਾਸ ਅਧਿਆਪਕ ਵੀ ਜਾ ਕੇ ਕਿਤੇ ਸੰਗਰੂਰ 'ਚ ਧਰਨਾ ਲਾਉਂਦੇ ਆ, ਮੁਲਾਜ਼ਮ ਆਪਦੇ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਆ, ਕਿਸਾਨ ਆਪਦੇ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਆ, ਹੋਮਗਾਰਡ ਵਾਲੇ ਮੁਲਾਜ਼ਮ ਆਪਦੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਆ, ਤਾਂ ਇਹ ਛੱਲੀਆਂ ਵਾਂਗ ਕੁੱਟਦੇ ਆ। ਔਰ ਅੱਜ ਜਿਹੜੇ
ਫਿਰ ਉਹਨਾਂ ਦੀ ਪ੍ਰਸਥਿਤੀ ਨੂੰ ਸਮਝਣ ਵਾਸਤੇ ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਉਹਨਾਂ ਦੀ ਪਰਿਸਥਿਤੀ ਨੂੰ ਸਮਝਣ ਵਾਸਤੇ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਕਿਸੇ ਵੀ ਰਾਜਸੀ ਪਾਰਟੀ ਦੇ ਉਮੀਦਵਾਰ ਨੂੰ ਨਾ ਜਿਤਾਓ, 13 ਦੇ 13 ਆਜ਼ਾਦ ਉਮੀਦਵਾਰ ਜਿਤਾਓ। ਔਰ ਉਹ ਜਿਹੜੇ ਜਾ ਕੇ ਤੁਹਾਡੀ ਉੱਥੇ ਗੱਲ ਕਰਨਗੇ, ਜਿਹੜੇ ਰਾਜਸੀ ਪਾਰਟੀਆਂ ਦੇ ਐਮਪੀ ਜਾਂਦੇ ਆ, ਉਹ ਆਪਦੀ ਰਾਜਸੀ ਪਾਰਟੀ ਦੇ ਪਲੇਟਫਾਰਮ ਤੋਂ ਬੋਲਦੇ ਆ, ਉਹ ਲੋਕ ਹਿੱਤ ਦੇ ਵਿੱਚ ਲੋਕਾਂ ਦੀ ਆਵਾਜ਼ ਨਹੀਂ ਬਣਦੇ, ਨਾ ਲੋਕਾਂ ਦੀ ਉਹ ਗੱਲ ਕਰਦੇ ਆ। ਸੋ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਆਉਣ ਵਾਲੇ 5 ਸਾਲਾਂ 'ਚ ਤੁਸੀਂ ਮੈਨੂੰ ਐਮਪੀ ਬਣਾਓ, ਅਸੀਂ ਸਾਰੇ ਪੰਜਾਬ ਦੀ ਆਵਾਜ਼ ਬਣਾਂਗੇ ਔਰ ਪੰਜਾਬ ਦੇ ਲੋਕਾਂ ਦੀ ਉਹ ਆਵਾਜ਼ ਬਣਾਂਗੇ, ਬੇਰੁਜ਼ਗਾਰਾਂ ਦੀ ਔਰ ਜਿਹੜੇ ਸਾਡੇ ਮੁਲਾਜ਼ਮਾਂ ਦੀ ਜਿਹੜੀ ਲੰਬੀ ਲੜਾਈ ਹੈ। ਮੈਂ ਕਹਿੰਦਾ ਕਿ ਇਹਨਾਂ ਨੂੰ ਦੁਬਾਰਾ ਸੰਘਰਸ਼ ਕਰਨ ਦੀ ਲੋੜ ਨਹੀਂ, ਇਹਨਾਂ ਨੂੰ ਦਰੀਆਂ ਤੇ ਬਹਿਣ ਦੀ ਲੋੜ ਨਹੀਂ। ਮੈਂ ਅੱਗੇ ਲੱਗ ਕੇ ਪੰਜਾਬ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਟੱਕਰਾ ਲਵਾਂ।
ਇੱਕ ਹੋਰ ਗੱਲ, ਪੰਜਾਬ ਦੇ ਲੋਕਾਂ ਨੂੰ ਭਰਮਾਉਣ ਵਾਸਤੇ ਜਾਂ ਵੋਟ ਬੈਂਕ ਲੈਣ ਵਾਸਤੇ ਸੈਲੀਬ੍ਰਿਟੀ ਪੇਸ਼ ਕੀਤੇ ਜਾਂਦੇ ਆ। ਹਾਲਾਂਕਿ ਇਹ ਵਰਲਡ ਲੈਵਲ ਤੇ ਹੀ ਹੋ ਰਿਹਾ। ਯੂਕਰੇਨ ਦਾ ਰਾਸ਼ਟਰਪਤੀ ਬਣਿਆ, ਉਹਨੇ ਦੇਖੋ ਜੰਗ ਦੇ ਵਿੱਚ ਕਿੰਨੇ ਲੋਕ ਮਰਾਤੇ, ਕਮੇਡੀਅਨ ਸੀ। ਹੋਰ ਵੀ ਤੁਹਾਨੂੰ ਉਦਾਹਰਨਾਂ ਦੇਵਾਂ ਮੈਂ, ਦੇਖਿਆ ਹੈਗਾ ਲਗਭਗ ਕਮੇਡੀਅਨ ਲੋਕ ਅੱਗੇ ਆ ਰਹੇ ਆ। ਇਸ ਪੱਖ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸ਼੍ਰੀਮਾਨ ਜੀ, ਸੈਲੀਬ੍ਰਿਟੀ ਅਸੀਂ ਮੁੱਖ ਮੰਤਰੀ ਬਣਾ ਲਿਆ, ਡਰਾਮੇਬਾਜ਼ ਮੁੱਖ ਮੰਤਰੀ ਬਣਾ ਲਿਆ, ਜਿਹਦੇ ਤੋਂ ਸਰਕਾਰ ਨਹੀਂ ਚੱਲਦੀ। ਅੱਜ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ ਉਹ ਹਾਲਤ ਹੈ। ਔਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਹੈ, ਇਹ ਸੈਲੀਬ੍ਰਿਟੀ ਹੈ, ਕਿਉਂਕਿ ਇਹਨਾਂ ਨੂੰ ਕੰਮ ਹੀ ਨਹੀਂ ਆਉਂਦਾ, ਨਖੱਤਾ ਇਹ ਸਾਰੇ। ਔਰ ਜਿਹੜੇ ਆਈਏਐਸ ਆਈਪੀਐਸ ਅਫਸਰ ਹੁੰਦੇ ਆ, ਸਰਕਾਰ ਦੇ ਅੱਖਾਂ ਤੇ ਕੰਨ ਹੁੰਦੇ ਆ, ਉਹਨਾਂ ਤੋਂ ਇਹ ਬਿਲਕੁਲ ਕੰਮ ਨਹੀਂ ਲੈਂਦੇ। ਸੋ ਇਹ ਸੈਲੀਬ੍ਰਿਟੀ ਹੈ ਜਿਹੜੇ ਸਾਡੇ ਦੇਸ਼ ਦਾ ਬੇੜਾ ਬਹਾਉਂਦੇ, ਜਦੋਂ ਇਹ ਐਮਐਲਏ ਐਮਪੀ ਬਣ ਕੇ ਸਾਡੇ ਵਿੱਚ ਆਉਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੋਈ ਵੀ ਫੈਸਲਾ ਪਿਛਲੇ 2.5 ਸਾਲਾਂ 'ਚ ਇਹਨਾਂ ਨੇ ਲਿਆ, ਕੋਈ ਵੀ ਕਿਸੇ ਕਿਸਮ ਦਾ ਵੀ ਲਿਆ, ਔਰ ਉਹਦੇ ਵਿੱਚ ਇਹਨਾਂ ਨੂੰ ਕੁਝ ਦਿਨਾਂ ਬਾਅਦ ਵਾਪਸ ਲੈਣਾ ਪੈਂਦਾ, ਕਿਉਂਕਿ ਸਾਡੇ ਲੋਕਾਂ ਨੂੰ, ਆਮ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਜਿਹੜੇ ਪ੍ਰੋਗਰਾਮ ਛਾਪੇ ਉਹ ਸਾਨੂੰ ਪਸੰਦ ਨਹੀਂ। ਇਹ ਪ੍ਰੋਗਰਾਮ ਸਾਰੇ ਦਿੱਲੀ ਤੋਂ ਛਾਪ ਕੇ ਆਉਂਦੇ ਆ। ਦਿੱਲੀ ਇੱਕ ਵੱਖਰਾ ਸ਼ਹਿਰ ਹੈ, ਪੰਜਾਬ ਇੱਕ ਵਿਸ਼ਾਲ ਸੂਬਾ ਹੈ। ਇੱਥੋਂ ਦੀ ਕਮਿਊਨਿਟੀ, ਇੱਥੇ ਜਾਤੀ ਜਮਾਤੀ ਸਮੀਕਰਨ ਹੋਰ ਕਿਸਮ ਦੀਆਂ, ਉਹ ਫਾਰਮੂਲੇ ਇੱਥੇ ਲਾਗੂ ਨਹੀਂ ਹੁੰਦੇ।
ਇੱਕ ਹੋਰ ਗੱਲ ਆ, ਮੰਨ ਲਓ ਵਾਹਿਗੁਰੂ ਰੱਖੇ ਤੰਦਰੁਸਤੀ, ਤੁਹਾਨੂੰ ਸਮਰਥਨ ਮਿਲ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਹਾਨੂੰ ਸਮਰਥਨ ਮਿਲਦਾ ਤਾਂ ਪਾਰਲੀਮੈਂਟ ਵਿੱਚ ਕਿਹੜੇ ਮੁੱਦੇ ਆ ਜਿਹੜੇ ਇੱਥੋਂ ਦੇ ਫਰੀਦਕੋਟ ਲੋਕਾਂ ਲਈ ਉਠਾਏ ਜਾਣਗੇ?
ਦੇਖੋ ਜੀ, ਪਾਰਲੀਮੈਂਟ ਦੇ ਵਿੱਚ ਸਾਡੇ ਕੋਲੇ ਤਾਂ ਹਜ਼ਾਰਾਂ ਮੁੱਦੇ ਆ, ਵਿਸ਼ੇਸ਼ ਕਰਕੇ ਇਕੱਲਾ ਫਰੀਦਕੋਟ ਦੇ ਨਹੀਂ, ਸਾਰੇ ਪੰਜਾਬ ਦੇ ਕਿਸਾਨੀ ਮੁੱਦੇ, ਸਾਡੇ ਦਲਿਤਾਂ ਦੇ ਮੁੱਦੇ, ਬੇਰੁਜ਼ਗਾਰਾਂ ਦੇ ਮੁੱਦੇ। ਔਰ ਦੇਖੋ, ਜਿਹੜੇ ਵੱਡੇ ਵੱਡੇ ਮਹਿਕਮੇ ਆ, ਉਹਨਾਂ ਦੇ ਵਿੱਚ ਲੱਖਾਂ ਅਸਾਮੀ ਖਾਲੀ ਪਈ ਹੈ। ਆਹ ਜਿੱਥੇ ਮੈਂ ਪਹਿਲਾਂ ਵੀ ਦੱਸਿਆ, ਜਿੱਥੇ ਆਹ ਨੌਜਵਾਨ ਮੁੰਡਿਆਂ ਨੇ ਕੰਮ ਕਰਨਾ ਨਾ, ਇਹਨਾਂ ਨੂੰ ਅੱਜ ਮੰਡੀਆਂ 'ਚ ਕੰਮ ਕਰਨਾ ਪੈ ਰਿਹਾ, ਇਹਨਾਂ ਨੂੰ ਝੋਨਾ ਲਾਉਣਾ ਪੈ ਰਿਹਾ। ਜੇ ਕਿਤੇ ਉਹ ਪੋਸਟਾਂ ਕੱਢਣ, ਅਸੀਂ ਮੰਗ ਕਰਾਂਗੇ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ। ਮੈਂ ਅੱਗੇ ਲੱਗ ਕੇ ਤੁਰੂੰਗਾ ਇਹਨਾਂ ਦੇ ਕਿ ਇਹਨਾਂ ਦੇ ਨੌਜਵਾਨਾਂ ਨੂੰ ਬਾਹਰ ਭੇਜਣ ਦੀ ਬਜਾਏ ਨਸ਼ੇ ਤੋਂ ਬਚਾਉਣ ਵਾਸਤੇ ਇਹਨਾਂ ਨੂੰ
ਨੌਕਰੀਆਂ ਹੀ ਕਿਉਂ ਕਰ ਇੰਡਸਟਰੀ ਵੀ ਜਿਹੜੀ ਹੈਗੀ ਫੇਲ ਹੁੰਦੀ ਹੈ।
ਇੰਡਸਟਰੀ ਤਾਂ ਜੀ ਇਹ ਆਪ ਫੇਲ ਕਰਦੇ ਆ। ਭਗਵੰਤ ਮਾਨ ਦੋ ਟਰਮਾਂ ਚ ਐਮਪੀ ਰਿਹਾ, ਉਹਨੇ ਸੰਗਰੂਰ 'ਚ ਕਿੰਨੀ ਕੁ ਇੰਡਸਟਰੀ ਲਾਤੀ? ਠੀਕ ਹੈ ਨਾ? ਜੇ ਬੀਬੀ ਆਪਣਾ ਹਰਸਿਮਰਤ ਕੌਰ ਬਠਿੰਡੇ ਰਹੀ ਹੈ ਔਰ ਉਹਨੇ ਬਠਿੰਡੇ ਦਾ ਵਿਕਾਸ ਇੰਨਾ ਕੀਤਾ, ਇੰਨੀ ਉੱਥੇ ਇੰਡਸਟਰੀ ਹੈ, ਉੱਥੋਂ ਦੇ ਲੋਕ ਕੰਮ ਲੱਗੇ ਹੋਏ ਆ, ਨੌਜਵਾਨ ਮੁੰਡੇ।
ਇਹਦਾ ਮਤਲਬ ਕੁਝ ਘਰਾਣੇ ਕਾਬਜ਼ ਹੋ ਰਹੇ ਆ?
ਬਿਲਕੁਲ ਜੀ।
ਕਾਰਪੋਰੇਟ ਘਰਾਣੇ।
ਕਾਰਪੋਰੇਟ ਘਰਾਣੇ ਔਰ ਉਹੀ ਕਾਬਜ਼ ਹੋ ਰਹੇ ਆ ਜਿਨ੍ਹਾਂ ਨੂੰ ਸੂਝ ਹੈ। ਸਾਡੇ ਜਿਹੜੇ ਐਮਪੀ ਬਣਦੇ, ਉਹਨਾਂ ਨੂੰ ਵਿਚਾਰਿਆਂ ਨੂੰ ਮੁੱਦਿਆਂ ਦਾ ਹੀ ਨਹੀਂ ਪਤਾ। ਉਹਨਾਂ ਨੂੰ ਤਾਂ ਸਿਰਫ ਇਹ ਵਰਗਲਾ ਲੈਂਦੇ ਆ ਵੀ ਚੱਲ ਜੀ ਆ ਮਾੜਾ ਮੋਟਾ ਤੁਹਾਨੂੰ ਕੋਈ ਹੋਰ ਕੋਈ ਕੰਮ ਦੇਤਾ, ਉਹ ਗਾਂਹ ਬੋਲਦੇ ਨਹੀਂ।
ਉਹਨਾਂ ਦੀ ਕਲਾ ਦਾ ਪ੍ਰਦਰਸ਼ਨ ਕਰਨ ਵਾਸਤੇ ਉੱਥੇ ਚਾਹੇ ਪਾਰਲੀਮੈਂਟ ਆ ਚਾਹੇ ਵਿਧਾਨ ਸਭਾ ਦੇ ਵਿੱਚ ਉਹਨਾਂ ਤੋਂ ਗੀਤ ਤਾਂ ਗਵਾਈ ਜਾਂਦੇ ਆ।
ਸਾਰਾ ਇੱਥੇ 1 ਮਈ ਦਿਵਸ ਮਨਾਇਆ ਅਸੀਂ ਮੰਡੀ ਦੇ ਵਿੱਚ, ਔਰ ਉੱਥੇ ਇੱਥੇ ਜਿਹੜਾ ਸਪੀਕਰ ਆ ਪੰਜਾਬ ਵਿਧਾਨ ਸਭਾ ਦਾ ਕੁਲਤਾਰ ਸਿੰਘ, ਉਹ ਵੀ ਉੱਥੇ ਜਾ ਕੇ ਗਾਣੇ ਗਾ ਆਇਆ, ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਉਹ ਇਹਨਾਂ ਕੋਲੇ ਗਾਣਿਆਂ ਤੋਂ ਬਿਨਾਂ ਹੈ ਕੁਛ ਨਹੀਂ ਹੈ, ਇਹਨਾਂ ਕੋਲੇ ਮੁੱਦੇ ਨਹੀਂ ਹੈ। ਇਹਨਾਂ ਕੋਲੇ ਸਾਡੇ ਨੌਜਵਾਨਾਂ ਲਈ, ਸਾਡੀਆਂ ਬੀਬੀਆਂ ਲਈ ਇਹਨਾਂ ਨੇ ਵਾਅਦੇ ਕੀਤੇ ਸੀ। ਅੱਜ 25-25 ਹਜ਼ਾਰ ਰੁਪਈਆ ਕਰਜ਼ਾਈ ਆ ਸਾਡੀਆਂ ਬੀਬੀਆਂ ਦੇ। ਇਹ ਜਿਹੜੇ ਕਲਾਕਾਰ ਆ, ਇਹ ਜਿਹੜੀਆਂ ਮਤਲਬ ਇਹ ਹਸਤੀਆਂ, ਇਹ ਸਿਰਫ ਗਾਣੇ ਗਾ ਕੇ ਲੋਕਾਂ ਨੂੰ ਖੁਸ਼ ਕਰ ਸਕਦੀਆਂ, ਭਰਮਾ ਦਿੰਦੀਆਂ, ਲੋਕਾਂ ਦੇ ਮੁੱਦਿਆਂ ਤੇ ਗੱਲ ਨਹੀਂ ਕਰਦੀਆਂ।
ਭਰਮਾ ਦਿੰਦੀਆਂ।
ਸੋ ਮੈਂ ਅਵਤਾਰ ਸਿੰਘ ਸਹੋਤਾ ਪੰਜਾਬ ਦੀ ਆਵਾਜ਼ ਬਣੂੰਗਾ ਔਰ ਆਪਦੇ ਦਲਿਤ ਲੋਕਾਂ ਦੀ ਇਕੱਲਿਆਂ ਦੀ ਨਹੀਂ, ਕਿਸਾਨਾਂ, ਮਜ਼ਦੂਰਾਂ ਦੀ, ਵਪਾਰੀਆਂ ਦੀ, ਹਰ ਇੱਕ ਬੰਦੇ ਦੀ ਆਵਾਜ਼ ਬਣ ਕੇ ਆਉਂਗਾ। ਔਰ ਜੇ ਇਹ ਮੈਨੂੰ ਸਾਥ ਦੇਣਗੇ ਤਾਂ ਆਉਂਦੇ 5 ਸਾਲਾਂ ਨੂੰ ਕੋਈ ਹੋਰ ਕੈਂਡੀਡੇਟ ਲੱਭਣ।
ਕੋਟਕਪੂਰਾ ਦੇਵੀਵਾਲਾ ਰੋਡ ਤੋਂ ਸਹੋਤਾ ਸਾਹਿਬ ਤੁਹਾਡਾ, ਸਰਦਾਰ ਅਵਤਾਰ ਸਿੰਘ ਜੀ ਸਹੋਤਾ ਆਪਣਾ ਕਾਫਲਾ ਲੈ ਕੇ ਡਿਪਟੀ ਕਮਿਸ਼ਨਰ ਫਰੀਦਕੋਟ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਹਨ।
ਧੰਨਵਾਦ ਜੀ।
ਇਹ ਉਹਨਾਂ ਦਾ ਕਾਫਲਾ, ਉਹਨਾਂ ਦੇ ਸਹਿਯੋਗੀ ਉਹਨਾਂ ਨਾਲ ਜਾ ਰਹੇ ਹਨ। ਦੇਖਦੇ ਰਹੋ GYAN JYOTI channel. ਮੈਂ ਬਿਆਨ ਸਿੰਘ ਸਿੱਧੂ। ਇੱਕ ਪਾਸੇ ਦੀ।